ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੋਤ ਸਿੰਘ ਰੰਧਾਵਾ, chairperson S D S memorial high school, block ਪ੍ਰਧਾਨ ਕਾਦੀਆਂ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੋਂ ਸਾਰੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਤੇ ਮੈਂ ਕਾਮਨਾ ਕਰਦਾ ਵੀ ਜਿਹੜਾ ਆਉਣ ਵਾਲਾ ਨਵਾਂ ਸਾਲ ਆ, ਉਹ ਸਾਰਿਆਂ ਵਾਸਤੇ ਖੁਸ਼ੀਆਂ ਲੈ ਕੇ ਆਵੇ ਤੇ ਜਿਹੜੇ ਸਾਡੇ ਕਿਸਾਨ ਵੀਰ ਬਾਰਡਰਾਂ ਤੇ ਬੈਠੇ ਆ, ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਤੇ ਉਹ ਰਾਜੀ ਖੁਸ਼ੀ ਉੱਠ ਕੇ ਆਪਣੇ ਘਰਾਂ 'ਚ, ਆਪਣੇ ਪਰਿਵਾਰਾਂ 'ਚ ਵਾਪਸ ਆ ਜਾਣ। ਨਾਲ ਹੀ ਮੈਂ ਲੋਹੜੀ ਦੀਆਂ ਵੀ ਸਾਰੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ, ਨਾਲ ਮਾਘੀ ਦੀ। ਮਾਘੀ ਜਿਹੜਾ ਸਾਡਾ ਚਾਲੀ ਮੁਕਤੇ ਉਦੋਂ ਜਿਹੜੇ ਸ਼ਹੀਦ ਹੋਏ ਸੀ, ਜਿਹੜੇ ਅਹ ਗੁਰੂ ਜੀ ਨੂੰ ਬਦਾਵਾ ਦੇ ਕੇ ਅਨੰਦਪੁਰ ਸਾਹਿਬ ਤੋਂ ਵਾਪਸ ਆ ਗਏ ਸੀ ਆਪਣੇ ਘਰਾਂ ਨੂੰ, ਤੇ ਮਾਈ ਭਾਗੋ ਦੀ ਲਲਕਾਰ ਦੇ ਉੱਤੇ ਦੁਬਾਰਾ ਜਾ ਕੇ ਖਿਦਰਾਣੇ ਦੀ ਢਾਬ ਦੇ ਉੱਤੇ ਉਹਨਾਂ ਮਹਾਰਾਜ ਦੇ ਵੱਲੋਂ ਜੰਗ ਲੜਿਆ ਸੀ, ਤੇ ਉਹ ਜੰਗ ਜਿੱਤਿਆ ਸੀ। ਉੱਥੇ ਜਿਹੜੇ ਚਾਲੀ ਮੁਕਤੇ ਸਨ, ਜਿਹੜੇ ਚਾਲੀ ਸਿੱਖ ਸਨ, ਉਹ ਸ਼ਹੀਦ ਹੋਏ ਤੇ ਉਸ ਥਾਂ ਨੂੰ ਮਹਾਰਾਜ ਨੇ ਮੁਕਤੀ ਦਾ ਘਰ ਦਾ ਨਾਂ ਦਿੱਤਾ ਸੀ, ਜਿਹੜਾ ਅੱਜ ਕੱਲ੍ਹ ਮੁਕਤਸਰ ਸਾਹਿਬ ਆ। ਤੇ ਉੱਥੇ ਮਹਾਰਾਜ ਨੇ ਜਿਹੜਾ ਉਹ ਬਦਾਵਾ ਪਾੜਿਆ ਸੀ। ਤੇ ਮ- ਮੇਰੇ ਵੱਲੋਂ ਦੁਬਾਰਾ ਨਵੇਂ ਸਾਲ ਦੀਆਂ, ਲੋਹੜੀ ਦੀਆਂ ਤੇ ਮਾਘੀ ਦੀਆਂ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਹੋਣ।